ਸਕਦਾ ਹੈ? ਕੋਈ ਐਮਸੀ, ਕੋਈ ਕੀ ਕਹਿਣਾ ਵੀਰੇ ਵੀ ਇਮਾਨਦਾਰ ਨਹੀਂ ਹੈ?
ਮੈਂ ਇੱਕ ਗੱਲ, ਹਾਂ ਜੀ, ਮੈਂ ਕਹਿਣਾ ਹੈ।
ਕੀ ਨਾਮ ਹੈ ਕਾਕਾ?
ਸੁਣ ਲਓ ਜੀ, ਸੁਣ ਲਓ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਕਿਹੜੇ ਵਾਰਡ ਤੋਂ ਤੁਸੀਂ?
ਮੈਂ ਵਾਰਡ ਨੰਬਰ ਸਤਾਰਾਂ ਦਾ ਹੀ ਹਾਂ ਜੀ।
ਹਾਂਜੀ, ਦੱਸੋ। ਤੁਸੀਂ, ਤੁਹਾਡੀ ਗੱਲ ਮੈਂ ਸੁਣ ਲਾਂ, ਤੁਹਾਡੇ ਤੋਂ ਬੈਠਿਆ ਨਹੀਂ ਜਾ ਰਿਹਾ।
ਮੈਂ ਹਾਂਜੀ, ਮੈਂ ਮੁਸ਼ਕਿਲ ਆਏ, ਮੈਂ ਉਹ ਸ਼ੇਅਰ ਕਰਨਾ, ਪਿੰਡ ਪ੍ਰਤੀ ਹੋਇਆ ਜੀ, ਪੰਜਾਬ ਪ੍ਰਤੀ ਕੋਈ ਨਹੀਂ ਹੈਗੀ।
ਆਹ ਦੱਸ ਦੱਸੋ ਦ- ਉਹਦੇ ਪਿੰਡ ਪ੍ਰਤੀ ਦੱਸੋ, ਦੱਸੋ।
ਹਾਂਜੀ, ਮੈਂ ਕੀ ਕੀ ਗੱਲ ਕਰ ਪਤਾ ਕਿਆ ਜੀ, ਸਭ ਤੋਂ ਪਹਿਲਾਂ ਪਹਿਲਾਂ ਤਾਂ ਚਾਰ ਦਿਨ ਹੋ ਗਏ ਜੀ, ਚਾਰ ਦਿਨ ਹੋ ਗਏ ਸਾਡੇ ਪੇ ਪਾਣੀ ਨਹੀਂ ਆਇਆ ਜੀ।
ਨਹੀਂ ਨਹੀਂ ਇੱਥੇ ਬੈਠ, ਤੁਸੀਂ ਮੈਨੂੰ ਦੱਸਣਾ ਕਿ ਲੋਕਾਂ ਨੂੰ ਦੱਸਣਾ? ਏਜੰਡਾ ਕੀ ਹੈ?
ਗਰਾਊਂਡ ਲੈਵਲ ਤੇ ਦੇਖੋ ਜੀ। ਠੀਕ ਹੈ ਜੀ।
ਐਂਟੀ ਵੀਰੇ ਫਿਰ
ਨਹੀਂ ਨਹੀਂ, ਮੇਰੀ ਤੁਸੀਂ ਬੈਕਗ੍ਰਾਉਂਡ ਚੈੱਕ ਕਰ ਸਕਦੇ ਹੋ, ਮੇਰਾ ਬੈਕਗ੍ਰਾਉਂਡ ਚੈੱਕ ਕਰ ਸਕਦੇ ਹੋ।
ਪਾਣੀ ਚੱਲ ਰਿਹਾ ਹੈ?
ਨਹੀਂ ਆਇਆ।
ਕਿੰਨੀ ਗਲੀ ਨੰਬਰ ਕਿੰਨਾ?
ਬਾਰਵੀਂ ਗਲੀ।
ਬਾਰ੍ਹਵੀਂ ਕੀ ਗਲੀ ਜਾ ਰਿਹਾ ਪਾਣੀ ਇੱਥੇ?
ਦੱਸੋ ਬਾਈ, ਕਿਹਦੇ ਕਿਹਦੇ ਆਇਆ ਪਾਣੀ ਆ?
ਕੱਲ ਵੀ।
ਵੀਰੇ ਕੋਈ ਨਹੀਂ, ਲੈਟਰ ਦਈ ਹੋਈ ਹੈ। ਗੱਲ ਤਾਂ ਸੁਣ ਲਓ ਵੀਰੇ। ਬਿਨੇ ਨਹੀਂ ਸੁਣਦੇ ਪ੍ਰਧਾਨ, ਨਹੀਂ ਸੁਣਦਾ ਪ੍ਰਧਾਨ ਗੱਲ। ਭੈਣੇ, ਮੇਰੀ ਗੱਲ ਸੁਣੋ, ਸਾਡਾ ਟੋਬਾ ਏ, ਉਹ ਤੇ ਨਜਾਇਜ਼ ਮਾਈਨਿੰਗ ਦਾ ਚੱਲ ਰਹੀ, ਕੰਸਟਰਕਸ਼ਨ ਦਾ ਨਾ ਨਜਾਇਜ਼ ਚੱਲ ਰਿਹਾ, ਪਾਣੀ ਦਾ ਪ੍ਰੋਪਰ ਨਹੀਂ ਹੈਗਾ। ਠੀਕ ਹੈ, ਜੁਝਾਰ ਨੂੰ ਪਤਾ ਹੈ ਜੀ ਸਾਰਾ ਕੁਝ। ਜੁਝਾਰ ਕਹਿੰਦਾ ਵੀ ਮੇਰੇ ਹੱਥ ਕੁਝ ਨਹੀਂ ਹੈਗਾ। ਇਹ ਖੜਾ ਜੁਝਾਰ, ਪੁੱਛੋ।
ਕੋਈ ਸੁਣਵਾਈ ਨਹੀਂ ਹੁੰਦੀ ਜੀ। ਸਾਡੇ ਪਿੰਡ 'ਚ ਤਾਂ ਨਸ਼ਾ ਲੱਗ ਗਿਆ ਵਿਕਣ ਜੀ, ਚਿੱਟਾ ਵਿਕਦਾ।
ਨਹੀਂ, ਸਾਡੇ ਕਹਿੰਦਾ ਸ਼ਰੇਆਮ ਨਸ਼ਾ ਵਿਕਦਾ ਜੀ ਸਾਡੇ ਗਲੀਆਂ ਗਲੀਆਂ 'ਚ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੇ ਬੱਚੇ ਨੇ,
ਕੌਣ ਵੇਚਦਾ ਜੀ?
ਸਾਡੇ ਪਿੰਡ ਦੇ ਨੇ।
ਅੱਛਾ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਨਾ ਕੋਈ ਪਿੰਡ ਪੱਧਰ ਤੇ ਕਹਾਣੇ, ਪਿੰਡ ਦੇ ਜਿਹੜੇ ਮੋਤਬਰ ਨੇ ਉਹਨਾਂ ਨੂੰ ਵੀ ਪਤਾ ਏ,
ਅੱਛਾ, ਤੁਸੀਂ ਇਹ ਇਹ ਮੰਗਾਂ ਲੈ ਕੇ ਦੱਸਣਾ ਸੀ ਮੰਤਰੀ ਸਾਹਿਬ ਨੂੰ।
ਸਭ ਆ ਰਹੇ
ਹਾਂ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੈਗਾ। ਜੇਕਰ ਹੁਣ ਐਮਪੀ
ਉਹ ਸਾਡੀ ਧਰਮਸ਼ਾਲਾ ਨਹੀਂ ਯਾਰ, ਪਤਾ ਨੀ ਕਿੱਥੇ ਐ।
ਨਹੀਂ ਵੀਰੇ ਆਇਆ, ਗੱਲ ਤਾਂ ਕਰ ਲੈਣ ਦੇ ਯਾਰ। ਕਿਉਂ ਯਾਰ?
ਕੀ ਨਾਮ ਹੈ ਵੀਰੇ ਤੁਹਾਡਾ?
ਮੇਰਾ ਨਾਮ ਵੀਰੇ ਅਮਨਦੀਪ ਸਿੰਘ,
ਕਿਹੜਾ ਵਾਰਡ ਆ ਤੁਹਾਡਾ?
ਮੇਰਾ ਵਾਰਡ ਨੰਬਰ ਸਤਾਰਾਂ, ਪਿੰਡ ਸੰਤੇ ਮਾਜਰੇ ਅਧੀਨ ਪੈਂਦਾ।
ਤੁਸੀਂ ਅੱਜ ਮੰਤਰੀ ਸਾਹਿਬ ਨੂੰ ਕਿਆ ਮੰਗਾਂ ਲੈ ਕੇ ਗਏ ਤੇ ਕਿਆ
ਮੰਗਾਂ ਲਈਆਂ ਸੀਗਾ, ਪਹਿਲਾਂ ਤਾਂ ਮੈਂ ਪੰਜਾਬ ਪ੍ਰਤੀ ਕੋਈ ਗੱਲ ਨਹੀਂ ਸੀ ਕੀਤੀ ਤੇ ਉਹਨਾਂ ਨੂੰ ਮੈਂ ਇਹ ਪਿੰਡ ਪ੍ਰਤੀ ਉਹ ਪੁੱਛੀ ਸੀ ਕਿ ਸਾਡੇ ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ, ਕੋਈ ਗਲੀਆਂ ਨਾਲੀਆਂ ਚ ਉਲਝਾ ਕੇ ਰੱਖਿਆ ਹੋਇਆ, ਸਾਡੇ ਪਿੰਡ ਦੀ ਸ਼ਾਮ ਲਾਟ ਤੇ ਨਜਾਇਜ਼ ਮਾਈਨਿੰਗ ਤੇ ਕੰਸਟਰਕਸ਼ਨ ਦਾ ਕੰਮ ਚੱਲਦਾ ਏ। ਉਹ ਮੇਰੇ ਮੁੱਦੇ ਸੀਗੇ। ਜੋ ਸਾਡੇ ਪਿੰਡ ਦਾ ਟੋਭਾ ਸੀਗਾ ਉਹ ਵੇਚ ਕੇ ਖਾ ਚੁੱਕੇ ਨੇ, ਉਹ ਤੇ ਨਜਾਇਜ਼ ਕੰਸਟਰਕਸ਼ਨ ਚੱਲ ਰਹੀ ਹੈ, ਰਜਿਸਟਰੀਆਂ ਹੋ ਰਹੀਆਂ, ਵਿਕ ਰਹੇ ਹੈ, ਲੇਕਿਨ ਉਹ 'ਤੇ ਕੋਈ ਐਕਸ਼ਨ ਨਹੀਂ।
ਕੌਣ ਵੇਚ ਰਿਹਾ ਇਹ?
ਇਹ ਬਿਲਡਿੰਗ ਇਹ ਸਿੰਗਲਾ ਬਿਲਡਰ ਨੂੰ ਸਿੰਗਲਾ ਬਿਲਡਰ ਨੂੰ ਵੇਚ ਦਿੱਤੀ ਹੈ ਇਹ, ਤੇ
ਮੋਤਵਾਰ ਹੁੰਨੇ, ਕੁਝ ਪਿੰਡ ਦੇ ਬੰਦੇ ਮੋਤਵਾਰ ਹੁੰਨੇ ਆ ਜੀ।
ਕਿਹਨੇ ਵੇਚੀ, ਕਿਹਨੇ ਆ ਇਹ?
ਇਹ ਪਿੰਡ ਦੀ ਪੰਚਾਇਤ ਤੋਂ ਬਗੈਰ ਤਾਂ ਵਿਕ ਨਹੀਂ ਸਕਦੀ। ਉਸ ਦੀ ਵਿਜੀਲੈਂਸ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ।
ਅੱਛਾ,
ਉਸ ਤੋਂ ਬਾਅਦ ਮਾ ਇੱਕ ਗੁੱਗਾ ਮਾੜੀ ਦੇ ਨਾਲ C S T B Shri S T P plant ਬਣ ਰਿਹਾ ਹੈ, ਉਸ ਦੀ ਐਪਲੀਕੇਸ਼ਨ ਈਓ ਸਾਹਿਬ ਨੂੰ ਦਈ ਹੋਈ ਹੈ, ਲੇਕਿਨ ਉਸ 'ਤੇ ਹਜੇ ਤੱਕ ਕੋਈ ਐਕਸ਼ਨ ਨਹੀਂ। ਸਾਡੇ ਪਿੰਡ ਦੇ ਸਾਬਕਾ ਐਮ ਸੀ ਸਾਹਿਬ, ਉਹਨਾਂ ਨੇ ਲਿਖਾ ਕੇ ਕੰਪਨੀ ਤੋਂ ਇੱਕ ਲੈਟਰ ਦੇ ਦਿੱਤਾ, ਜੋ ਕਿ ਉਹਨਾਂ ਨੇ ਆਪਣਾ ਕੰਮ ਚਲਾ ਲਿਆ, ਲੇਕਿਨ ਈਓ ਸਾਹਿਬ ਵੱਲੋਂ ਕੋਈ ਉਹਨਾਂ 'ਤੇ ਇਨਕੁਆਇਰੀ ਨਹੀਂ, ਕੋਈ ਉਹਨਾਂ 'ਤੇ ਚੱਲਿਆ ਨਹੀਂ, ਉਹਨਾਂ ਦਾ ਕੰਮ ਚੱਲ ਰਿਹਾ ਹੈ ਮਾਰੋ ਮਾਰ। ਸਾਡੇ ਪਿੰਡ ਦੀ ਜਿੰਨੀ ਵੀ ਸ਼ਾਮਲਾਟ ਸੀਗੀ, ਉਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਹੁਣ ਤੁਸੀਂ ਅੱਜ ਗਏ ਤੇ ਉੱਥੇ ਕਿਆ ਗੱਲਬਾਤ ਹੋਈ ਹੈ ਤੁਹਾਡੀ?
ਉਹਨਾਂ ਨੇ ਕੁਛ ਨਹੀਂ ਸੁਣਿਆ ਜੀ,
ਮੰਤਰੀ ਸਾਹਿਬ ਨੇ ਤੁਹਾਡੀ ਕੋਈ ਗੱਲ
ਹੁਣ ਤਾਂ ਸਾਨੂੰ
ਕੁਛ ਨਹੀਂ ਸੁਣਿਆ ਜੀ।
ਨਹੀਂ?
ਉੱਤੋਂ ਸਾਡੇ ਪਿੰਡ ਵਾਲਿਆਂ ਤੇ ਗਾਲੀ ਗਲੋਚ ਹੋਈ ਹੈ, ਗਲਾ ਮੈਂ ਤੱਕ ਫੜਿਆ ਮੇਰਾ,
ਹੁਣ ਤਾਂ ਸਾਨੂੰ ਗਾਲੀ ਗਲੋਚ ਹੋਈ ਸਾਡੇ ਨਾਲ ਤੇ ਸਾਨੂੰ ਧੱਕੇ ਮਾਰ ਕੇ ਉੱਥੋਂ ਬਾਹਰ ਭਜਾਇਆ।
ਅੱਛਾ,
ਤੇ ਕੋਈ ਉਹ ਨਹੀਂ ਹੈਗਾ ਉਹਨਾਂ ਦੇ ਵੱਲੋਂ ਵੀ ਧੱਕੇ ਮਾਰੇ ਗਏ ਹੈ।
ਹੁਣ ਤੁਸੀਂ ਕਿਆ ਚਾਹੁੰਦੇ ਕਿ ਮੰਗ ਕਿਆ ਤੁਹਾਡੀ?
ਮੰਗ ਇਹ ਹੈ ਜੀ, ਜੋ ਵੀ ਸਾਡੇ ਪਿੰਡ ਨਜਾਇਜ਼ ਕੰਮ,
ਪਿਛਲੇ ਤੁਸੀਂ ਇੱਕ ਦੇਖੋ, ਪਿਛਲੇ ਸਾਡੇ ਤਿੰਨ ਚਾਰ ਦਿਨ ਤੋਂ ਸਾਡੇ
ਇੱਕ ਤੁਸੀਂ ਨਸ਼ੇ ਦੀ ਗੱਲ ਕਰੀਏ ਵੀ ਨਸ਼ਾ ਵਿਕਦਾ ਤੁਹਾਡੇ,
ਨਸ਼ਾ ਨਸ਼ਾ ਸ਼ਰੇਆਮ ਵਿਕ ਰਿਹਾ।
ਮਤਲਬ ਪਿੰਡ 'ਚ ਪਾਣੀ ਵੀ ਨਹੀਂ ਆ ਰਿਹਾ।
ਜਿਨ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਸਾਡੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੇ ਮੁੰਡੇ ਨਸ਼ਾ ਦੀ ਓਵਰਡੋਜ਼ 'ਚ ਮਰ ਰਹੇ ਨੇ।
ਕੌਣ ਵੇਚ ਕੌਣ ਰਿਹਾ ਨਸ਼ਾ?
ਇਹ ਸਾਡੇ ਪਿੰਡ ਦਿਆਂ ਨੂੰ ਵੀ ਪਤਾ ਏ ਤੇ ਹੋਰਾਂ ਨੂੰ ਵੀ ਪਤਾ ਏ, ਏਰੀਏ ਦਿਆਂ ਨੂੰ।
ਤੁਸੀਂ ਕ ਸ਼ਿਕਾਇਤ ਕਰੀ ਨਹੀਂ ਪੁਲਿਸ ਨੂੰ ਕਦੇ ਵੀ ਉਰੇ ਨਸ਼ਾ ਵਿਕਦਾ?
ਸਾਰਾ ਕੁਝ ਮਿਲੀ ਭੁਗਤ ਹੈ ਜੀ ਸਾਰਿਆਂ ਦੀ।
ਸਾਰਾ ਐਮਸੀ ਨੂੰ ਖੁਦ ਹੀ ਇਸ ਗੱਲ ਦਾ ਪਤਾ ਜੀ।
ਲੇਕਿਨ ਐਮ ਐਲ ਏ ਸਾਹਿਬ ਕੋਲੇ ਹੁਣ ਗੱਲ ਕਰਨ ਗਏ ਸੀਗੇ, ਲੇਕਿਨ ਇਹ ਇਹਨਾਂ ਦੀਆਂ ਗੱਲਾਂ ਹਵਾ 'ਚ ਨੇ, ਗਰਾਊਂਡ ਲੈਵਲ 'ਤੇ ਕੋਈ ਗੱਲ ਨਹੀਂ। ਮੈਂ ਪਹਿਲਾਂ ਹੀ ਆਉਣ ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰਨ ਲੱਗਿਆ ਸੀਗਾ, ਉਦੋਂ ਮੈਨੂੰ ਰੋਕਿਆ ਗਿਆ, ਕਹਿੰਦੇ ਤੁਹਾਡੀ ਗੱਲ ਸੁਣ ਕੇ ਜਾਉਂਗੇ। ਜਾਂਦੇ ਹੋਇਆਂ ਨੇ ਕੋਈ ਵੀ ਗੱਲ ਨਹੀਂ ਸੁਣੀ, ਉੱਤੋਂ ਮੈਨੂੰ ਧੱਕੇ ਮਾਰੇ ਗਏ ਉਹਨਾਂ ਦੇ ਗਨਮੈਨਾਂ ਵੱਲੋਂ।
ਠੀਕ।
ਹਾਂਜੀ।
India Crime News, जुल्म के खिलाफ जंग। आप देख रहे हैं India Crime News.